ਸ਼੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੇ ਪਵਿੱਤਰ ਗੁਰਪੁਰਬ ਮੌਕੇ ਤੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿੱਚ ਆਤਮਿਕ ਰੌਸ਼ਨੀ ਤੇ ਭਾਵਨਾਤਮਕ ਸਮਰਪਣ ਦੇ ਅਦਭੁਤ ਦ੍ਰਿਸ਼ ਪੇਸ਼ ਕੀਤੇ ਗਏ। ਇਹਨਾਂ ਪਵਿੱਤਰ ਪਲਾਂ ਨੂੰ ਮਨਾਉਣ ਦੇ ਲਈ ਹਜ਼ਾਰਾਂ ਦੀ ਗਿਣਤੀ ਵਿੱਚ ਸੰਗਤ ਅੰਮ੍ਰਿਤ ਵੇਲੇ ਹੀ ਦਰਬਾਰ ਸਾਹਿਬ ਵਿਖੇ ਮੱਥਾ ਟੇਕਣ ਲਈ ਪਹੁੰਚ ਗਈ। ਗੁਰਪੁਰਬ ਰਾਤ ਨੂੰ ਰਹਿਰਾਸ ਦੇ ਪਾਠ ਤੋਂ ਬਾਅਦ ਦਰਬਾਰ ਸਾਹਿਬ ਦੇ ਪ੍ਰਾਂਗਣ ਦੇ ਵਿੱਚ ਐਸਜੀਪੀਸੀ ਅਤੇ ਸੰਗਤਾਂ ਦੇ ਸਹਿਯੋਗ ਦੇ ਨਾਲ ਇੱਕ ਵਿਸ਼ੇਸ਼ ਅਲੌਕਿਕ ਆਤਿਸ਼ਬਾਜ਼ੀ ਦੀ ਵਿਵਸਥਾ ਕੀਤੀ ਗਈ। ਰੰਗ ਬਰੰਗੀਆਂ ਚਮਕਦਾਰ ਰੌਸ਼ਨੀਆਂ ਦੇ ਨਾਲ ਆਸਮਾਨ ਗੂੰਜ ਉੱਠਿਆ ਤੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੀ ਇਮਾਰਤ ਵੀ ਰੌਸ਼ਨੀ ਦੇ ਵਿੱਚ ਆ ਗਈ। ਇਸੇ ਦੌਰਾਨ ਸੰਗਤਾਂ ਵੱਲੋਂ ਪ੍ਰਕਰਮਾਂ ਦੇ ਵਿੱਚ ਸੁੰਦਰ ਦੀਪਮਾਲਾ ਕੀਤੀ ਗਈ ਅਤੇ ਸ਼ਰਧਾ ਤੇ ਵਿਸ਼ਵਾਸ ਦੇ ਨਾਲ ਅਰਦਾਸ ਬੇਨਤੀ ਵੀ ਕੀਤੀ ਗਈ। ਹਰ ਇੱਕ ਦੀਪਕ ਦੇ ਵਿੱਚ ਗੁਰੂ ਸਾਹਿਬ ਪ੍ਰਤੀ ਅਟੁੱਟ ਪਿਆਰ ਸੀ, ਨਿਮਰਤਾ ਦੀ ਭਾਵਨਾ ਸੀ। ਸ਼ਰਧਾਲੂਆਂ ਨੇ ਦੱਸਿਆ ਕਿ ਗੁਰੂ ਸਾਹਿਬ ਦੀ ਯਾਦ ਦੇ ਵਿੱਚ ਪਵਿੱਤਰ ਸਮਾਂ ਜੀਵਨ ਦੀ ਰੂਹਾਨੀ ਸਫ਼ਰ ਵਾਂਗ ਮਹਿਸੂਸ ਹੁੰਦਾ ਹੈ। ਕਈ ਪਰਿਵਾਰ ਆਪਣੀਆਂ ਨੌਜਵਾਨ ਪੀੜ੍ਹੀਆਂ ਨੂੰ ਲੈ ਕੇ ਇੱਥੇ ਪਹੁੰਚੇ। ਉਹਨਾਂ ਨੇ ਸਿੱਖ ਇਤਿਹਾਸ, ਸੰਸਕਾਰ ਤੇ ਗੁਰਬਾਣੀ ਦੇ ਨਾਲ ਜੋੜਿਆ। ਸੱਚਖੰਡ ਸਾਹਿਬ ਦੀਆਂ ਇਮਾਰਤਾਂ ਦੀ ਰੌਸ਼ਨੀ, ਦੀਪਮਾਲਾ ਤੇ ਲਾਈਨਾਂ ਆਤਿਸ਼ਬਾਜ਼ੀਆਂ ਦਾ ਜੋ ਕਿ ਲੋਕਾਂ ਦੀ ਖਿੱਚ ਦਾ ਕੇਂਦਰ ਬਣਿਆ।
ਮੇਰਾ ਨਾਮ ਅਨੂਪ ਹੈ ਜੀ, ਮੈਂ ਨੋਰਵੇ ਤੋਂ ਆਈ ਹਾਂ। ਤਾਂ ਅੱਜ ਮੱਥਾ ਟੇਕ ਕੇ ਗੋਲਡਨ ਟੈਂਪਲ ਬੜਾ ਸਕੂਨ ਮਿਲਿਆ, ਬੜੀ ਲੱਕੀ ਫੀਲ ਕਰ ਰਹੀ ਹਾਂ ਵੀ ਮੈਨੂੰ ਮੌਕਾ ਮਿਲਿਆ ਆਉਣ ਦਾ। ਤਾਂ ਬੜਾ ਮਜ਼ਾ ਆਇਆ। ਹਮੇਸ਼ਾ ਟੀਵੀ ਤੇ ਦੇਖਿਆ ਹੁੰਦਾ ਸੀਗਾ ਵੀ ਦੀਪਮਾਲਾ ਹੋ ਰਹੀ ਹੈ, ਫਾਇਰਵਰਕਸ ਚੱਲ ਰਹੇ ਆ, ਪਰ ਅੱਜ ਆਪ ਲਾਈਵ ਦੇਖ ਕੇ, ਅੱਖੀਂ ਦੇਖ ਕੇ ਬੜਾ ਬੜਾ ਸਕੂਨ ਮਿਲਿਆ, ਬੜਾ ਮਜ਼ਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਠਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੇ ਪ੍ਰਕਾਸ਼ ਗੁਰਪੁਰਬ ਦੀਆਂ ਸਮੁੱਚੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ ਜੀ। ਜਿੱਥੇ ਪੂਰੇ ਦੇਸ਼ ਵਿਦੇਸ਼ਾਂ ਦੇ ਵਿੱਚ ਅੱਠਵੇਂ ਪਾਤਸ਼ਾਹ ਦਾ ਪ੍ਰਕਾਸ਼ ਗੁਰਪੁਰਬ ਬੜੀ ਸ਼ਰਧਾ ਤੇ ਸਤਿਕਾਰ ਨਾਲ ਮਨਾਇਆ ਜਾ ਰਿਹਾ, ਉੱਥੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਵੀ ਅੱਠਵੇਂ ਪਾਤਸ਼ਾਹ ਦਾ ਜਿਹੜਾ ਪ੍ਰਕਾਸ਼ ਗੁਰਪੁਰਬ ਆ, ਬੜੀ ਸ਼ਰਧਾ ਤੇ ਸਤਿਕਾਰ ਨਾਲ ਮਨਾਇਆ ਜਾ ਰਿਹਾ। ਸੋ ਹੁਣ ਸ਼ਾਮ ਨੂੰ ਜਿਹੜੀ ਦੀਪਮਾਲਾ ਕੀਤੀ ਗਈ ਆ, ਸ੍ਰੀ ਰਹਿਰਾਸ ਦੀ ਸਮਾਪਤੀ, ਪਾਠ ਦੀ ਸਮਾਪਤੀ ਤੋਂ ਬਾਅਦ ਇੱਕ ਅਲੌਕਿਕ ਤੌਰ ਤੇ ਆਤਿਸ਼ਬਾਜ਼ੀ ਕੀਤੀ ਗਈ ਆ। ਸੋ ਸੰਗਤਾਂ ਨੇ ਇਸ ਆਤਿਸ਼ਬਾਜ਼ੀ ਦਾ